ਅੱਜ ਅਸੀਂ ਪਹੁੰਚੇ ਹਾਂ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੀ ਪੁਰਾਤਨ ਹਵੇਲੀ ਦੇ ਵਿੱਚ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਪੁਰਾਤਨ ਹਵੇਲੀ ਹੈ ਜਿਹੜੀ ਉਹ ਬਣੀ ਹੋਈ ਹੈ ਤੇ ਇਸ ਦੀ ਤਰਸਯੋਗ ਹਾਲਤ ਹੈ ਜਿਹੜੀ ਉਹ ਬਣੀ ਹੋਈ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਹੀ ਸਕਦੇ ਹੋ ਕਿ ਕਿਵੇਂ ਆ ਜਿਹੜੀ ਹਵੇਲੀ ਉਹ ਬਣੀ ਹੋਈ ਸੀ, ਜਿੱਥੇ ਕਿ ਪਹਿਲਾਂ ਇੱਥੇ ਸਰਦਾਰ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਸਿੰਘ ਕਦੇ ਇਸ ਟਾਈਮ ਇਸ ਹਵੇਲੀ ਦੇ ਵਿੱਚ ਰਹਿੰਦੇ ਸੀ ਤੇ ਅੱਜ ਪ੍ਰਸ਼ਾਸਨ ਦੇ ਧਿਆਨ ਨਾ ਦੇਣ ਤੇ ਇਸ ਦੀ ਹਾਲਤ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿੱਦਾਂ ਦੀ ਹਾਲਤ ਹੈ ਜਿਹੜੀ ਉਹ ਇੱਥੇ ਬਣੀ ਹੋਈ ਹੈ। ਤਾਂ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਇਤਿਹਾਸਿਕ ਹਵੇਲੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਖੰਡਰ ਬਣ ਚੁੱਕੀ ਆ। ਜਿਵੇਂ ਕਿ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦਾ ਇਤਿਹਾਸ ਤਾਂ ਸਭ ਨੂੰ ਪਤਾ ਹੀ ਹੈ ਕਿ ਕਿਵੇਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਲੜਾਈਆਂ ਲੜੀਆਂ, ਕਿਵੇਂ ਉਹਨਾਂ ਨੇ ਸੰਘਰਸ਼ ਕੀਤੇ, ਪਰ ਪ੍ਰਸ਼ਾਸਨ ਵੱਲੋਂ ਫਿਰ ਵੀ ਉਹਨਾਂ ਦੀ ਹਵੇਲੀ ਨੂੰ, ਆਪਾਂ ਕਹਿ ਦਈਏ ਇਤਿਹਾਸਿਕ ਧਰੋਹਰ ਨੂੰ ਸਾਂਭਿਆ ਨਹੀਂ ਜਾ ਸਕਿਆ। ਜੇਕਰ ਪ੍ਰਸ਼ਾਸਨ ਜਾਂ ਸਰਕਾਰ ਉਹਨਾਂ ਦੀ ਇਤਿਹਾਸਿਕ ਧਰੋਹਰ ਨੂੰ ਸਾਂਭ ਕੇ ਰੱਖਦੀ ਤਾਂ ਨੌਜਵਾਨਾਂ ਨੂੰ ਵੀ ਪਤਾ ਲੱਗਦਾ ਕਿ ਅਮਰ ਸ਼ਹੀਦ ਸਰਦਾਰ ਸਰਦਾਰ ਠੀਕਰੀਵਾਲਾ ਜੀ ਕੌਣ ਸਨ ਤੇ ਕਿਵੇਂ ਉਹਨਾਂ ਨੇ ਆਜ਼ਾਦੀ ਲਈ ਲੜਾਈਆਂ ਲੜੀਆਂ, ਕਿਵੇਂ ਸੰਘਰਸ਼ ਲੜੇ ਤੇ ਕਿਵੇਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਤਾਂ ਅਸੀਂ ਪਿੰਡ ਦੇ ਲੋਕਾਂ ਤੋਂ ਤੇ ਬਜ਼ੁਰਗਾਂ ਤੋਂ ਜਾਣਾਂਗੇ ਕਿ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਕੌਣ ਸਨ ਤੇ ਉਹਨਾਂ ਦੀ ਸਮਾਜ ਨੂੰ ਤੇ ਦੇਸ਼ ਨੂੰ ਕੀ ਦੇਣ ਰਹੀ ਹੈ ਤੇ ਕਿਵੇਂ ਉਹ ਸ਼ਹੀਦ ਹੋਏ। ਤਾਂ ਬਾਪੂ, ਜਿਵੇਂ ਅੱਜ ਅਸੀਂ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੇ ਪਿੰਡ ਪਹੁੰਚੇ ਆਂਗੇ, ਤਾਂ ਇਸ ਪਿੰਡ ਦੇ ਵਿੱਚ ਕੀ ਕੀ ਖਾਸ ਆ?
ਖਾਸ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਇੱਕ ਆ ਸਾਰੇ ਪਿੰਡ ਦਾ ਜੀ। ਪਿੰਡ ਬਹੁਤ ਵੱਡਾ ਪਿੰਡ ਹੈਗਾ ਤੇ ਪਿੰਡ ਵੱਡਾ ਪਿੰਡ ਕਰਕੇ ਵੀ ਇੱਕ ਗੁਰਦੁਆਰਾ ਸਾਹਿਬ ਆ। ਗੁਰੂ ਰਵਿਦਾਸ ਨੂੰ ਅੱਡੋ ਅੱਡ ਵਿਹੜੇ ਆਪੋ ਆਪਣਾ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਨੇ, ਉਹ ਚਾਰੇ ਕਬਾੜ ਅੱਡੋ ਅੱਡੀ ਮਨਾਉਂਦੇ ਨੇ। ਬਾਕੀ ਪਿੰਡ ਦੇ ਵਿੱਚ ਹੋਰ ਕਈ ਤਰ੍ਹਾਂ ਦੇ ਪ੍ਰੋਗਰਾਮ ਨੇ, ਜਿਵੇਂ ਅੱਜ ਸਕੂਲ ਦੇ ਵਿੱਚ ਪੱਤੀ ਧਾਲੀਵਾਲ ਵੱਲੋਂ ਜਾਂ ਸਾਰੇ ਨਗਰ ਕੰਨੀਓ ਉਹ ਸਕੂਲ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਕਰਾਇਆ। ਆਹ ਡੇਰਾ ਸਾਹਿਬ ਆ ਇੱਥੇ ਪਿੰਡ ਦੇ ਵਿੱਚ, ਇੱਥੇ ਡੇਰਾ ਸਾਹਿਬ ਵੀ ਅਖੰਡ ਪਾਠ ਹੁੰਦਾ ਗਾ। ਇੱਥੇ ਵੀ ਆਪਣਾ ਗੁਰੂ ਮਹਾਰਾਜ ਜੀ ਉਹ ਨੇ, ਇੱਥੇ ਵੀ ਸਾਧ ਸੰਗਤ ਆਉਂਦੀ ਜਾਂਦੀ ਰਹਿੰਦੀ ਹੈਗੀ। ਤੇ ਗ੍ਰਿਡ ਹੈਗਾ, ਮੰਡੀ ਬਣੀ, ਮੰਡੀਆਂ ਦੋ ਬਣੀਆਂ ਪਈਆਂ ਨੇ ਤੇ ਹੋਰ ਸਾਰਾ ਆਲ ਟੂ ਜ਼ੈਡ ਪਿੰਡ ਦੇ ਵਿੱਚ ਤਕਰੀਬਨ ਠੀਕ ਆ। ਇੱਕ ਵਾਟਰ ਬਾਕਸ ਹੈਗਾ ਤੇ ਬਾਕੀ ਸਰਕਾਰੀ ਹਸਪਤਾਲ ਨੇ ਤੇ ਬਾਕੀ ਬੱਚਿਆਂ ਦੇ ਅੱਡੋ ਅੱਡੀ ਸਕੂਲ ਵੀ ਨੇ। ਤੇ
ਤਾਂ ਜਿਵੇਂ ਬਾਪੂ ਆਪਾਂ ਗੱਲ ਕਰੀਏ ਪਿੰਡਾਂ ਦੀ, ਹੁਣ ਤੁਹਾਡੀ ਵੀ ਉਮਰ ਆ ਜਿਹੜੀ ਕਾਫੀ ਹੋ ਚੁੱਕੀ ਹੈਗੀ, ਤਾਂ ਤੁਹਾਡੀ ਪਹਿਲਾਂ ਵਾਲੀ ਉਮਰ ਤੋਂ ਲੈ ਕੇ ਹੁਣ ਤੱਕ ਦੀ ਉਮਰ ਤੱਕ ਤੁਸੀਂ ਕੀ ਕੀ ਪਿੰਡਾਂ ਦੇ ਵਿੱਚ ਚੇਂਜਸ ਦੇਖੇ ਹੈਗੇ, ਕੀ ਕੀ ਬਦਲਾਅ ਆਏ ਹੈਗੇ?
ਹੁਣ ਤੱਕ ਬਦਲਾਅ ਹੁਣ ਤਕਰੀਬਨ ਸਾਰਾ ਕੁਝ ਹੋ ਗਿਆ। ਡਬਲ ਸੜਕ ਬਣ ਗਈ ਪਿੰਡ ਦੇ ਵਿੱਚ, ਰੋਡ ਬਣ ਗਏ ਪੂਰੇ ਵਧੀਆ, ਜਿੱਥੋਂ ਦੀ ਨਗਰ ਕੀਰਤਨ ਲੰਘਦਾ ਗਾ ਉੱਥੋਂ ਦੀ ਸਾਰੇ ਪਿੰਡ ਦੇ ਵਿੱਚ ਦੀ ਰੋਡ ਬਣੇ ਹੋਏ ਨੇ, ਥਾਂ ਥਾਂ ਤੇ ਅੱਡੋ ਅੱਡੀ ਲੰਗਰ ਛਕਾਏ ਜਾਂਦੇ ਨੇ। ਜਦੋਂ ਸੇਵਾ ਸਿੰਘ ਦਾ ਨਗਰ ਕੀਰਤਨ ਹੁੰਦਾ, ਥਾਂ ਥਾਂ ਤੇ ਅੱਡੋ ਅੱਡੀ ਕਬਾੜਾਂ ਦੇ ਆਪੋ ਆਪਣੇ ਪ੍ਰੋਗਰਾਮ ਸਾਰੇ ਹੁੰਦੇ ਨੇ। ਤੇ ਬਾਕੀ ਹੋਰ ਸਾਰੇ ਪਿੰਡ ਦੇ ਵਿੱਚ ਕੋਈ ਇੰਨੀ ਖਾਸ ਉਹ ਨਹੀਂ, ਵਧੀਆ ਨਗਰ ਹੈਗਾ ਸਾਰਾ। ਤੜਕੇ ਹੱਥ ਨੇ ਸਾਰਾ ਨਗਰ ਗੁਰਦੁਆਰਾ ਸਾਹਿਬ ਤੜਕੇ ਹੱਥ ਨੇ ਪ੍ਰੋਗਰਾਮ ਹੁੰਦੇ ਨੇ ਉੱਥੇ, ਸਾਰਾ ਨਗਰ ਤੜਕੇ ਹੱਥ ਨੇ ਮੱਥਾ ਟੇਕਣ ਜਾਂਦਾ ਹੈਗਾ। ਤੇ ਬਾਕੀ
ਤਾਂ ਜਿਵੇਂ ਬਾਪੂ ਆਪਾਂ ਪਿੰਡਾਂ ਦੀ ਜੀਵਨ ਸ਼ੈਲੀ ਦੀ ਗੱਲ ਕਰ ਲਈਏ ਤਾਂ ਕਿੱਦਾਂ ਦੀ ਜੀਵਨ ਸ਼ੈਲੀ ਹੈ ਪਿੰਡਾਂ ਦੀ?
ਹੁਣ ਤਕਰੀਬਨ ਲੋਕ ਸਾਰੇ ਆਮ ਆਮ ਨਾਲੋਂ ਤਕਰੀਬਨ ਠੀਕ ਹੀ ਨੇ ਸਾਰੇ, ਪੂਰੇ ਵਧੀਆ ਆਪੋ ਆਪਣੇ ਵੱਸਦੇ ਨੇ ਸਾਰੇ, ਵਧੀਆ ਲੋਕਾਂ ਦੇ ਵਧੀਆ ਆਪੋ ਆਪਣੇ ਵੱਸਦੇ ਨੇ। ਅੱਡੋ ਅੱਡੀ ਕੋਈ ਪਾਰਟੀਬਾਜ਼ੀ ਨਹੀਂ, ਕੋਈ ਹੋਰ ਨਹੀਂ ਹੈਗਾ। ਸਾਰਾ ਪਿੰਡ ਨਗਰ ਇੱਕ ਕੀਰਤਨ ਇੱਕ ਇੱਕੋ ਹੀ ਸੇਵਾ ਸਿੰਘ ਦੇ ਉਹ ਕਰਕੇ ਸਾਰਾ ਨਗਰ ਕੀਰਤਨ ਸੇਵਾ ਸਿੰਘ ਉਹਨਾਂ ਤੇ ਬਣਾਉਂਦਾ ਗਾ। ਬਾਕੀ ਆਏ ਗਰੀ ਕੋਈ ਜਦੋਂ ਵੀ ਕੋਈ ਸੇਵਾ ਸਿੰਘ ਦੀ ਬਰਸੀ ਹੁੰਦੀ ਹੈਗੀ, ਉਦੋਂ ਕੋਈ ਨਾ ਕੋਈ ਲੀਡਰ ਲੀਡਰ ਸਾਹਿਬ ਆਉਂਦੇ ਨੇ, ਉਹ ਕੁਛ ਨਾ ਕੁਛ ਨਗਰ ਨੂੰ ਕੋਈ ਨਾ ਕੋਈ ਆਈਟਮ ਦੇ ਕੇ ਜਾਂਦੇ ਨੇ ਨਗਰ ਦੇ ਵਾਸਤੇ ਵੀ ਕੋਈ ਗਾਹਾਂ ਨੂੰ ਵੀ ਉਹ ਹੋਵੇ। ਹੁਣ ਫਿਰ ਵੀ ਆਏ ਸੀਗੇ, ਸੜਕ ਜਿਹੜੀ ਆ ਵੀ ਡਬਲ ਬਣਨੀ ਆ, ਵੱਡਾ ਰੋਡ ਬਣਨਾ, ਵਿਚਾਲੇ ਲਾਈਟਾਂ ਲੱਗਣੀਆਂ, ਫੁੱਟਪਾਥ ਬਣੂਗਾ ਵੀ ਉਹਦੇ ਵਿੱਚ ਨਗਰ ਦੇ ਆਉਣ ਜਾਣ ਨੂੰ ਵੀ ਪੂਰੀ ਸਹੂਲਤ ਹੋਵੇ। ਉਹ ਸੇਵਾ ਸਿੰਘ ਦੇ ਬੁੱਤ ਤੋਂ ਲਾ ਕੇ ਆਇਆ ਬੁੱਤ ਤੱਕ ਇਹ ਬਣਨੀਆਂ ਨੇ ਸਾਰਾ ਕੁਛ।
ਤਾਂ ਬਾਪੂ ਇਸ ਵਾਰ ਬਰਸੀ ਤੇ ਕਿਹੜੇ ਲੀਡਰ ਆਏ ਸੀਗੇ?
ਲੀਡਰ ਤਾਂ ਅੱਡੋ ਅੱਡੀ ਸਾਰੀਆਂ ਪਾਰਟੀਆਂ ਦੇ ਹੁੰਦੇ ਨੇ। ਇੱਕ ਦਿਨ ਰੱਖਿਆ ਵਿਆ ਮੌਜੂਦਾ ਸਰਕਾਰ, ਜਿਹੜੀ ਸਰਕਾਰ ਹੋਊਗੀ ਤੇ ਉਹ ਮੌਜੂਦਾ ਸਰਕਾਰ ਦਾ ਹੋਊਗਾ, ਬਾਕੀ ਵੀ ਨੇ ਦੂਜੀਆਂ ਜਾਂ ਜੋ ਪਾਰਟੀਆਂ ਨੇ, ਬਾਕੀ ਸਾਰੇ ਲੀਡਰ ਸਾਰੇ ਸੱਦੇ ਜਾਂਦੇ ਨੇ। ਉਹ ਬਾਕੀ ਦਾ ਲਾਸਟ ਦਿਨ ਤੇ ਦੂਜੇ ਲੀਡਰ ਆਉਂਦੇ ਨੇ, ਉਹਨਾਂ ਨੂੰ ਟਾਈਮ ਜਿਹੇ ਹਿਸਾਬ ਨਾਲ ਹੁੰਦਾ ਉਹ ਹਿਸਾਬ ਨਾਲ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਉੱਥੇ ਬੋਲਣ ਦਾ।
ਤਾਂ ਜਿਵੇਂ ਬਾਪੂ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਨੇ ਆਜ਼ਾਦੀ ਦੀ ਲੜਾਈ 'ਚ ਇੰਨਾ ਆਪਦਾ ਯੋਗਦਾਨ ਦਿੱਤਾ, ਸ਼ਹੀਦੀ ਵੀ ਪਾ ਲਈ, ਪਰ ਹਨਾ ਜਿਹੜੀ ਆਪਾਂ ਕਹੀਏ ਵੀ ਉਹਨਾਂ ਦੀ ਇਤਿਹਾਸਿਕ ਧਰੋਹਰ ਆ, ਉਹਨੂੰ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਸਾਂਭਿਆ ਨਹੀਂ ਗਿਆ। ਲੱਗਦਾ ਨਹੀਂ ਸੀ ਵੀ ਉਸ ਨੂੰ ਸਾਂਭਿਆ ਜਾਣਾ ਚਾਹੀਦਾ ਸੀ?
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਦੋਂ ਉਹਦਾ ਨਗਰ ਕੀਰਤਨ ਹੁੰਦਾ ਉਦੋਂ ਸਾਰੇ ਇੱਥੇ ਦੀ ਆਹ ਹਵੇਲੀ ਆ ਉਹਨਾਂ ਦੀ ਸਾਹਮਣੇ, ਇੱਥੇ ਹਵੇਲੀ ਦੇ ਵਿੱਚ ਸਾਰਾ ਆਉਂਦੇ ਨੇ, ਆ ਕੇ ਦੇਖ ਕੇ ਜਾਂਦੇ ਨੇ, ਅਸੀਂ ਆਹ ਚੀਜ਼ ਬਣਾਵਾਂਗੇ, ਲਾਇਬ੍ਰੇਰੀ ਬਣਾਵਾਂਗੇ ਇੱਥੇ ਸੇਵਾ ਸਿੰਘ ਦੀ ਹਵੇਲੀ ਦੇ ਨਾਂ ਤੇ ਇਹਨਾਂ ਦਾ ਕੋਈ ਨਾ ਕੋਈ ਬਣਾਵਾਂਗੇ, ਪਰ ਬੋਲ ਜਾਂਦੇ ਨੇ, ਪਰ ਕਰਕੇ ਕੋਈ ਗਿਆ ਵੀ ਨਹੀਂ ਗਾ।
ਤਾਂ ਬਾਪੂ ਜਿਵੇਂ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੀ ਗੱਲ ਕਰੀਏ, ਤੁਸੀਂ ਵੀ ਇਸ ਪਿੰਡ ਦੇ ਹੋ, ਤਾਂ ਉਹ ਕਿੱਦਾਂ ਦੇ ਸੀਗੇ, ਕਿਹੋ ਜਿਹੇ ਸੀਗੇ ਤੇ ਕੀ ਕੀ ਉਹ ਪਿੰਡ ਦੇ ਵਿੱਚ ਕਰਦੇ ਸੀਗੇ?
ਉਹਨਾਂ ਨੇ ਭੱਠਾ ਸਾਹਿਬ ਭੱਠਾ ਲਾ ਕੇ ਆਪਦੇ ਖੇਤ ਦੇ ਵਿੱਚ ਫਿਰ ਗੁਰਦੁਆਰਾ ਸਾਹਿਬ ਬਣਾਇਆ। ਜਦੋਂ ਗੁਰਦੁਆਰਾ ਸਾਹਿਬ ਬਣਾ ਕੇ ਫਿਰ ਸਾਰਾ ਪਿੰਡ ਉੱਥੇ ਗੁਰਦੁਆਰਾ ਸਾਹਿਬ ਜਾਂਦਾ। ਉਹਨਾਂ ਨੇ ਉਹ ਗੁਰਦੁਆਰਾ ਬਣਾਇਆ। ਫਿਰ ਇੱਥੇ ਆਪਦਾ ਗੋਲ ਕਮਰਾ ਬਣਾਇਆ ਪਿਆ ਸੀਗਾ, ਉੱਥੇ ਉਹ ਕੁਰਸੀ ਡਾ ਕੇ ਬਹਿੰਦੇ ਸੀਗੇ। ਉੱਥੇ ਪਿੰਡ ਦੇ ਲੋਕ ਸਾਹਮਣੇ ਉੱਥੇ ਬੈਠਣ ਵਾਸਤੇ ਜਗ੍ਹਾ ਬਣਾਈ ਸੀਗੀ, ਉੱਥੇ ਉਹ ਬਹਿੰਦੇ ਸੀ ਸਾਰੇ। ਉਹ ਬੈਠ ਕੇ ਉਹਨਾਂ ਨੇ ਖਬਰਾਂ ਰੇਡੀਓ ਥਾਈਂ ਲਾ ਕੇ, ਵੱਡੇ ਰੇਡੀਓ ਥਾਈਂ ਉਹ ਲੋਕਾਂ ਨੂੰ ਸੁਣਾਉਂਦੇ ਹੁੰਦੇ, ਦੱਸਦੇ ਹੁੰਦੇ। ਉਦੋਂ ਆਮ ਪਬਲਿਕ ਕੋਲ ਰੇਡੀਓ ਹੈ ਨਹੀਂ ਸੀਗੇ। ਉਹਨਾਂ ਨੇ ਉਹ ਸਪੀਕਰ ਥਾਈਂ ਲਾ ਕੇ ਲੋਕਾਂ ਨੂੰ ਉਹਨਾਂ ਵਾਸਤੇ ਦੱਸਣਾ ਹੁੰਦਾ ਵੀ ਐਂ ਵੀ ਖਬਰਾਂ ਆਉਂਦੀਆਂ ਨੇ, ਐਂ ਆਉਂਦਾ। ਉਹਨਾਂ ਨੇ ਸਾਰਾ ਉਹਦੇ ਵਿੱਚ ਖਬਰਾਂ ਥਾਈਂ ਸਪੀਕਰ ਨੂੰ ਸੁਣਾ ਕੇ ਲੋਕਾਂ ਨੂੰ ਵਧੀਆ ਵਾਤਾਵਰਨ ਬਣਾਉਂਦੇ ਸੀਗੇ।
ਤਾਂ ਬਾਪੂ, ਜਿਵੇਂ ਤੁਸੀਂ ਵੀ ਇਸ ਪਿੰਡ ਦੇ ਹੋ, ਤਾਂ ਕੀ ਜਦੋਂ ਤੁਸੀਂ ਛੋਟੇ ਹੁੰਦੇ ਸੀ ਤਾਂ ਤੁਸੀਂ ਉਹਨਾਂ ਨੂੰ ਦੇਖਿਆ ਜਾਂ ਤੁਸੀਂ ਉਸ ਟਾਈਮ ਹੈਗੇ ਸੀ?
ਨਹੀਂ ਨਹੀਂ ਨਹੀਂ, ਅਸੀਂ ਤਾਂ ਸਾਡੇ ਬਜ਼ੁਰਗਾਂ ਤੋਂ ਗਾਹਾਂ ਦੀ ਗਾਹਾਂ ਜਿਵੇਂ ਆਉਂਦੀ ਆ ਉਵੇਂ ਪੀੜ੍ਹੀ ਤੁਰੀ ਆਉਂਦੀ ਹੈਗੀ, ਉਵੇਂ ਜਿਵੇਂ ਜਿਵੇਂ ਪੀੜ੍ਹੀ ਬੀਤਦੀ ਤੁਰੀ ਜਾਂਦੀ ਆ ਉਸੇ ਤਰ੍ਹਾਂ ਹੀ ਪੀੜ੍ਹੀ ਗਾਹਾਂ ਲੋਕਾਂ ਨੂੰ, ਪਬਲਿਕ ਨੂੰ ਹੋਰ ਪਤਾ ਲੱਗਦਾ ਜਾਂਦਾ ਵੀ ਐਂ ਪਹਿਲਾਂ ਤੋਂ ਸੇਵਾ ਸਿੰਘ ਦਾ ਇਤਿਹਾਸ ਸੀਗਾ, ਇਸ ਇਤਿਹਾਸ ਕਰਕੇ ਸੇਵਾ ਸਿੰਘ ਦਾ ਸਾਰਾ ਪ੍ਰੋਗਰਾਮ ਚੱਲਦਾ ਰਹਿੰਦਾ ਹੈਗਾ।
ਤਾਂ ਬਾਪੂ, ਜਿਵੇਂ ਤੁਸੀਂ ਵੀ ਇਸ ਪਿੰਡ ਦੇ ਹੋਗੇ, ਤਾਂ ਤੁਸੀਂ ਸ- ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਬਾਰੇ ਕੀ ਜਾਣਦੇ ਹੋ?
ਜਾਣਦੇ ਦਾ ਭਾਈ ਸਭ ਕੁਛ ਹੈ। ਗੱਲ ਕਰ ਹੁਣ ਗਾਹਾਂ ਦੀ ਗਾਹਾਂ ਖਤਰੇ 'ਚ ਪ- ਪ੍ਰੋਗਰਾਮ ਜਾਂਦਾ। ਦੱਸ ਤਾਂ ਕੁਛ ਸਾਰੇ ਹੈ, ਇੱਕੋ ਹੀ ਹੈ। ਉਹਦੇ 'ਚ ਹੋਣਾ ਹੈ ਜੀ, ਇਹ ਜਿਹੜੀ ਕੋਠੀ ਇਹ ਦੱਬੀ ਵੀ ਹੈ, ਉਹ ਜਿਹੜੇ ਗੋਲ ਕਮਰਾ ਉਹ ਪੁੰਨ ਕਰਕੇ ਗਿਆ ਵੇ। ਉਹ- ਉਹਦੇ ਵਿੱਚ ਬੁੜੀਆਂ ਰਹਿੰਦੀਆਂ ਸੀ ਨੇ ਦੋ, ਉਹ ਸਕੂਲੀਆਂ ਕੁੜੀਆਂ ਨੂੰ ਸੈਂਟਰ ਦਾ ਉਹ ਦੇ ਕੇ ਗਏ ਵੀ ਸੈਂਟਰ ਲੱਗ ਜਾਣ ਕੁੜੀਆਂ।
ਤਾਂ ਬਾਪੂ, ਫਿਰ ਉੱਥੇ ਸੈਂਟਰ ਬਣਾਇਆ ਨਹੀਂ ਗਿਆ ਕੁੜੀਆਂ ਦਾ?
ਤੂੰ ਬਣਾਇਆ ਜੀ, ਫਿਰ ਤਕੜੇ ਦੇ ਤਕੜੀ ਭਾਗ ਹੁੰਦੇ ਨੇ।
ਤਾਂ ਬਾਪੂ ਜੀ, ਮੈਂ ਦੇਖਿਆ ਤੁਹਾਡੀ ਵੀ ਉਮਰ ਹੁਣ ਕਾਫੀ ਹੋ ਚੁੱਕੀ ਹੈ, ਤਾਂ ਤੁਸੀਂ ਆਪਣੇ ਕਾਰਜਕਾਲ ਦੌਰਾਨ ਪਿੰਡ ਦੇ ਵਿੱਚ ਕੀ ਕੀ ਬਦਲਾਅ ਦੇਖਿਆ?
ਬਦਲਾਅ ਤਾਂ ਭਾਈ ਇਹੀ ਹੈ, ਜਦੋਂ ਪ੍ਰੋਗਰਾਮ ਸੀ ਸਾਰੇ ਅੱਗ- ਉਹ ਤਾਂ ਲੰਘਣ ਵੀ ਨਹੀਂ ਸੀ ਦਿੰਦਾ ਇੱਥੋਂ ਦੀ ਚਾਦਰਾ ਬੰਨ੍ਹ ਕੇ, ਧੋਤੀ ਪਾ ਕੇ ਲੰਘਣ ਦਿੰਦਾ ਸੀ ਸਰਦਾਰ। ਸੁਣਦੇ ਆ ਜੀ ਬੁੜਿਆਂ ਤੋਂ, ਅਸੀਂ ਨਹੀਂ ਦੇਖਿਆ। ਤੇ ਬਾਕੀ ਤੁਰਲਾ ਨਹੀਂ ਛੱਡ ਕੇ ਜਾਣ ਦਿੰਦਾ ਸੀ।
ਤਾਂ ਬਾਪੂ, ਤੁਸੀਂ ਪਿੰਡ ਦੇ ਵਿੱਚ ਕੀ ਕੀ ਬਦਲਾਅ ਦੇਖਿਆ? ਪਹਿਲਾਂ ਮਤਲਬ ਇੱਥੇ ਕਿਵੇਂ ਦਾ ਉਹ ਹੁੰਦਾ ਸੀਗਾ, ਪਿੰਡ 'ਚ ਲੋਕ ਰਹਿੰਦੇ ਸਹਿੰਦੇ ਸੀ ਜਦੋਂ ਤੁਸੀਂ ਛੋਟੇ ਸੀ, ਜਾਂ ਆਪਾਂ ਤੁਹਾਡੇ ਬਚਪਨ ਦੀ ਗੱਲ ਲਾ ਲਈਏ, ਤਾਂ ਹੁਣ ਤੁ- ਤੁਹਾਡੀ ਉਮਰ ਇੰਨੀ ਹੋਈ ਪਈ ਹੈ, ਤਾਂ ਹੁਣ ਕੀ ਬਦਲਾਅ ਦੇਖਦੇ ਹੋ ਤੁਸੀਂ?
ਹੁਣ ਤਾਂ ਬਦਲਾਅ ਤਾਂ ਇਹ ਹੋਇਆ ਪਿਆ ਜੀ, ਆਹ ਜਿਹੜੀ ਆਹ ਵੱਡੀ ਆਹ ਸੜਕ ਹੈ, ਇਦੋਂ ਇੱਧਰ ਇੱਧਰ ਸਾਰਾ ਪਿੰਡ ਸੀ। ਹੁਣ ਤਾਂ ਉਹ ਜਾ ਕੇ ਰਾਏਸਰ ਨੂੰ ਲੱਗਿਆ ਪਿਆ। ਇੰਨੇ ਬਦਲ ਗਏ। ਉਦੋਂ ਜਿਹੜੇ ਹੁਣ ਖਾਣੇ ਨੇ ਉਹ ਤਾਂ ਹੈ ਹੀ ਨਹੀਂ ਉਹ- ਉਦੋਂ ਉਦੋਂ ਵਾਲੇ ਖਾਣੇ ਤਾਂ ਨਾ ਮਿੱਸੀ ਰੋਟੀ ਮਿਲਦੀ ਹੈ, ਨਾ ਦਹੀਂ ਮਿਲਦੀ ਹੈ, ਕੋਈ ਚਾਹੇ ਕਿੱਡਾ ਫੰਨੇ ਖਾ, ਨਾ ਸਾਨੂੰ ਉਹ ਮਿਲਦਾ ਆਹ ਪਿੰਨੀਆਂ, ਨਾ ਸਾਨੂੰ ਭੁਜੀਆ ਮਿਲਦਾ, ਕੁਛ ਨਹੀਂ ਮਿਲਦਾ ਸਾਨੂੰ ਹੁਣ। ਜਿਹੜੇ ਅਸੀਂ ਅੱਗੇ ਖਾਧੇ ਨੇ ਭੂਤ ਪਿੰਨੇ, ਉਹ ਸਾਨੂੰ ਕੁਛ ਨਹੀਂ ਮਿਲਦਾ। ਸਰੋਂ ਦਾ ਸੀ ਇਹਦੇ ਆਦੇ ਹੁੰਦੇ ਆਪਣੇ ਜਵਾਰ ਦੇ ਤੇ ਬਾਕੀ ਆਪਣੇ ਤਿਲਾਂ ਦੇ, ਉਹ ਕੁਛ ਨਹੀਂ ਮਿਲਦਾ।
ਤਾਂ ਬਾਪੂ, ਤੁਹਾਡੇ ਵੇਲੇ ਦਾ ਖਾਣ ਪੀਣ ਕਿੱਦਾਂ ਦਾ ਸੀਗਾ?
ਸਾਡੇ ਸਾਡੇ ਦਾ ਭਾਈ ਅਸੀਂ ਜਿੰਨ- ਜਿੰਨੇ ਜੰਮੇ ਆ, ਅਸੀਂ ਤਾਂ ਘਿਓ 'ਚ ਹੀ ਜੰਮੇ ਸੀ। ਹੁਣ ਸਾਨੂੰ ਡਾਲਡਾ ਵੀ ਘੱਟ ਪ- ਪਾਉਂਦੇ ਆ ਤਾਂ ਖੰਘ ਹੁੰਦੀ ਹੈ, ਮਰਦੇ ਆ। ਆਪਦੇ ਹੱਥ ਨਾਲ ਜਿੰਨਾ ਅਸੀਂ ਪਾ ਲੈਂਦੇ ਸੀ, ਪਾ ਕੇ ਆਪਦਾ ਮਨ ਨਾਲ ਖਾ ਲੈਂਦੇ। ਗੁੜ ਅਸੀਂ ਖਾਂਦੇ ਰਹੇ, ਸਾਰਾ ਕੁਝ ਸਾਨੂੰ ਮਿਲਦਾ, ਛੱਲੀਆਂ, ਗੰਨੇ। ਹੁਣ ਸਾਨੂੰ ਕੁਛ ਵੀ ਨਹੀਂ ਮਿਲਦਾ।
ਤਾਂ ਆਪਾਂ ਕਹਿ ਸਕਦੇ ਹਾਂ ਵੀ ਪਹਿਲਾਂ ਵਾਲਾ ਖਾਣ ਪੀਣ ਸੀ ਜਿਹੜਾ ਉਹ ਜ਼ਿਆਦਾ ਵਧੀਆ ਸੀ, ਤੇ ਅੱਜ ਕੱਲ੍ਹ ਤਾਂ ਬਿਮਾਰੀਆਂ ਇੰਨੀਆਂ ਹੋਈਆਂ ਪਈਆਂ ਨੇਗੀਆਂ।
ਉਹ ਤਾਂ ਜੀ ਉਹਦਾ ਨਾ ਸਾਨੂੰ ਮਿਲੇ ਨਾ ਕਿਸੇ ਤਾਂ ਹੋਵੇ, ਜੇ ਬਦਲ ਜੂ ਦੁਨੀਆ ਫੇਰ ਭਾਵੇਂ ਉਹ ਚੱਲ ਪਏ, ਹੁਣ ਨਹੀਂ ਚੱਲਦਾ ਉਹ। ਹੁਣ ਜੇ ਇੱਥੇ ਪਿੰਡੋਂ ਜਾਣਾ, ਮਾੜਾ ਮੋਟਾ ਭੁੱਖ ਲੱਗਣੀ ਤਾਂ ਉੱਥੇ ਥੱਬਾ ਛੋਲਿਆਂ ਦਾ ਸਿੱਟ ਕੇ ਅਸੀਂ ਹੋਲਾਂ ਕਰ ਲੈਣੀਆਂ, ਛੋਲੇ ਚੱਬੀ ਜਾਣੇ।
ਤਾਂ ਬਾਪੂ ਜੀ, ਜਿਵੇਂ ਅੱਜ ਅਸੀਂ ਪਿੰਡ ਠੀਕਰੀਵਾਲਾ ਪਹੁੰਚੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਪੁੱਛਣਾ ਚਾਹਾਂਗੇ ਵੀ ਪਿੰਡ ਠੀਕਰੀਵਾਲਾ ਦਾ ਨਾਮ ਠੀਕਰੀਵਾਲਾ ਕਿਉਂ ਪਿਆ?
ਇਹਦੇ ਵਿੱਚ ਸਭ ਤੋਂ ਪਹਿਲਾਂ ਇਸ ਪਿੰਡ ਦਾ ਨਾਮ ਘੁੰਗਰੂ ਵਾਲਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ। ਉਸ ਦੇ ਵਿੱਚ ਇੱਥੇ ਇੱਕ ਚੌਹਾਨਕਾ ਰੋਡ ਤੇ ਇੱਕ ਬਰਨਾਲਾ ਰੋਡ ਵੱਲ ਨਾ ਕੱਚੇ ਰਸਤੇ ਹੁੰਦੇ, ਉੱਚੀਆਂ ਦੈੜਾਂ ਹੁੰਦੀਆਂ, ਉੱਥੇ ਲੁਟੇਰੇ ਲੁੱਟ ਕੇ ਜਾਂਦੇ ਹੁੰਦੇ। ਫਿਰ ਇੱਥੇ ਦੇ ਪਿੰਡੋਂ ਪਿੰਡਾਂ ਸਿਆਣੇ ਬੰਦਿਆਂ ਨੇ ਲਾਮਾ ਪਿੰਡਾਂ ਤੋਂ ਜਿਹੜੇ ਬ- ਬੈਲੀ ਜਾਂ ਬਦਮਾਸ਼ ਕਹਿ ਦਈਏ ਆਪਾਂ ਜਾਂ ਨਿਧੜਕ ਕਹਿ ਦਈਏ, ਉਹਨਾਂ ਬੰਦਿਆਂ ਨੂੰ ਲਿਆ ਕੇ ਇੱਥੇ ਵਸਾਇਆ, ਉਹਨੂੰ ਜ਼ਮੀਨ ਜਾਇਦਾਦ ਦਿੱਤੀ ਤੇ ਉਹਨਾਂ ਨੇ ਫਿਰ ਰਲ ਮਿਲ ਕੇ ਇਕੱਠੇ ਕਰਕੇ ਇਸ ਪਿੰਡ ਦਾ ਨਾਮ ਠੀਕਰੀ ਵਾਲਾ ਪੈ ਗਿਆ ਵੀ ਥਾਂ ਥਾਂ ਦੀ ਠੀਕਰੀ। ਕੁਛ ਇੱਥੇ ਜਿਵੇਂ ਆਪਾਂ ਕਹਿ ਦਈਏ ਰਤੋਵਾਲ ਤੋਂ ਆਏ, ਕੋਈ ਲਿੱਤਰਾਂ ਤੋਂ ਆਏ, ਕੁਝ ਹੋਰ ਸਾਡੇ ਪਿੰਡ ਪੁਰਾਣਾ ਸਾਬਕਾ ਨੱਥੋਵਾਲ ਵਗੈਰਾ ਤੇ ਹੋਰ ਜਿਹੜੇ ਸੀਨੀਵਾਲ ਤੋਂ, ਕਈਆਂ ਪਿੰਡਾਂ ਤੋਂ ਆ ਕੇ ਲੋਕਾਂ ਨੂੰ ਉੱਥੇ ਜਿਹੜੇ ਨਿਧੜਕ ਲੋਕ ਸੀਗੇ ਉਹਨਾਂ ਨੂੰ ਵਸਾਇਆ ਤਾਂ ਲੁਟੇਰੇ ਖਤਮ ਕੀਤੇ। ਇਸ ਕਰਕੇ ਪਿੰਡ ਦਾ ਨਾਮ ਠੀਕਰੀ ਵਾਲਾ ਪਿਆ।
ਤਾਂ ਬਾਪੂ ਜੀ, ਜਿਵੇਂ ਇੱਥੇ ਪਿੰਡ ਠੀਕਰੀਵਾਲ ਦੇ ਵਿੱਚ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਸੀ ਜਿਹੜੇ, ਉਹਨਾਂ ਨੇ ਦੇਸ਼ ਦੀ ਆਜ਼ਾਦੀ ਲੜਾਈ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ ਸੀ, ਤਾਂ ਉਸ ਦੇ ਪਿੱਛੇ ਦਾ ਕੀ ਇਤਿਹਾਸ ਆ?
ਉਹਨਾਂ ਨੇ ਅ, ਸਭ ਤੋਂ ਪਹਿਲਾਂ ਤਾਂ ਉਹ ਪਟਿਆਲਾ ਰਾਜ ਦੇ ਰਿਆਸਤੀ ਰਾਜ ਦੇ ਵਿੱਚ ਨੌਕਰੀ ਕਰਦੇ ਸੀਗੇ ਤੇ ਸਿਹਤ ਮਹਿਕਮੇ ਵਿੱਚ ਚੰਗੇ ਉੱਚ ਅਧਿਕਾਰੀ ਸੀਗੇ। ਉਹਦੇ ਵਿੱਚ ਉਹਨਾਂ ਨੇ ਸਿੱਖੀ ਦੀ ਅੰਮ੍ਰਿਤ ਛਕ ਕੇ ਜਦੋਂ ਇਸ ਲਹਿਰ 'ਚ ਹੋ ਗਏ ਤਾਂ ਉਹਨੂੰ ਪਤਾ ਲੱਗ ਗਿਆ ਵੀ ਸਿੱਖੀ ਅਸਲ ਚੀਜ਼ ਕੀ ਹੈ। ਉੱਥੋਂ ਨੌਕਰੀ ਛੱਡ ਕੇ ਫਿਰ ਉਹਨਾਂ ਨੇ ਆਪੇ ਪਰਜਾ ਮੰਡਲ ਦੇ ਬਾਨੀ ਬਣੇ, ਪਰਜਾ ਮੰਡਲ ਮੰਡਲ ਦੇ ਆਗੂ ਬਣ ਕੇ ਤੇ ਸ਼੍ਰੋਮਣੀ ਕਮੇਟੀ ਦੇ ਅ, ਅਕਾਲੀ ਦਲ ਦੇ ਪ੍ਰਧਾਨ, ਮੀਤ ਪ੍ਰਧਾਨ ਵੀ ਰਹੇ। ਇਹ ਐਗਜ਼ੈਕਟਿਵ ਮੈਂਬਰ ਦੇ ਐਗਜ਼ੈਕਟਿਵ ਮੈਂਬਰ ਦੇ ਵਿੱਚ ਕਮੇਟੀ ਦੇ ਵਿੱਚ ਵੀ ਮੈਂਬਰ ਰਹੇ। ਉਹਨਾਂ ਨੇ ਫਿਰ ਪਰਜਾ ਮੰਡਲ ਦੇ ਆਗੂ ਬਣ ਕੇ ਇੱਕ ਲਹਿਰ ਚਲਾਈ ਤੇ ਫਿਰ ਆਜ਼ਾਦੀ ਦੇ ਵਿੱਚ ਦੂਹਰੀ ਗੁਲਾਮੀ, ਇੱਕ ਰਾਜਿਆਂ ਦੀ ਗੁਲਾਮੀ, ਇੱਕ ਅੰਗਰੇਜ਼ਾਂ ਦੀ ਗੁਲਾਮੀ, ਦੂਹਰੀ ਗੁਲਾਮੀ ਦੇ ਵਿੱਚ ਝੰਡਾ ਚੱਕਿਆ ਤੇ ਉਹਨਾਂ ਨੇ ਆਜ਼ਾਦੀ ਦੀ ਖਾਤਰ ਲੜਾਈ ਲੜੇ ਤੇ ਫਿਰ ਉੱਨੀ ਜਨਵਰੀ ਉੱਨੀ ਸੌ ਪੈਂਤੀ ਨੂੰ ਅਮਰ ਪਦਵੀ ਪਾ ਗਏ।
ਤਾਂ ਬਾਪੂ ਜੀ, ਪਿੰਡ ਦੇ ਵਿੱਚ ਕਿਹੜੇ-ਕਿਹੜੇ ਇਤਿਹਾਸਿਕ ਧਰੋਹਰਾਂ ਜਾਂ ਆਪਾਂ ਕਹਦੇ ਇਤਿਹਾਸਿਕ ਸਥਾਨ ਬਣੇ ਹੋਏ ਆ?
ਇਹਦੇ ਸਾਡੇ ਇੱਕ ਪੁਰਾਣੇ ਤੋਂ ਮੰਨਦੇ ਨੇ ਪੀਰਖਾਨਾ ਮੰਨਦੇ ਨੇ, ਕੁਝ ਬੰਦੇ ਉਹਨੂੰ ਮੰਨਦੇ ਨੇ ਪੀਰਖਾਨੇ ਨੂੰ, ਤੇ ਕੁਛ ਵੱਡੀ ਗੱਲ ਤਾਂ ਇਹ ਸਾਡੇ ਗੁਰੂ ਘਰ ਗੁਰਦੁਆਰਾ ਇੱਕ ਹੈ ਤੇ ਸਾਰੇ ਪਿੰਡ ਲੋਕਾਂ ਦੇ ਇਕੱਠੇ ਹੋ ਕੇ ਉੱਥੇ ਸਾਡੇ ਸ਼ਰਧਾ ਨਾਲ ਹੀ ਸੇਵਾ ਸਿੰਘ ਸ਼ਹੀਦ ਦਾ ਦਿਨ ਮਨਾਉਂਦੇ ਨੇ। ਤਕਰੀਬਨ ਸ਼ਹੀ- ਸ਼ਹੀਦੀ ਵਰਸੀ ਤੋਂ ਇੱਕ ਮਹੀਨਾ ਪਹਿਲਾਂ ਇਕੱਠ ਹੁੰਦਾ ਪਿੰਡ ਦਾ। ਸਾਰੇ ਵੀ ਜਿੰਨੇ ਵੀ ਪਿੰਡ ਦੇ ਲੋਕ ਨੇ ਸਿਆਸੀ ਪਰ ਉਸ ਤੋਂ ਉੱਠ ਕੇ, ਮ, ਜਾਂ ਪਾਰਟੀਆਂ ਤੋਂ ਉੱਠ ਕੇ ਤੇ ਫਿਰ ਇਕੱਠੇ ਹੋ ਕੇ ਦਿਨ ਮਨਾਉਂਦੇ ਗੁ- ਸੇਵਾ ਸਿੰਘ ਦਾ। ਇਸ ਕਰਕੇ ਫਿਰ ਲੋਕਾਂ ਦੀ ਪਾਰਟੀ ਵਾਈਜ਼ ਤੋਂ ਉੱਠ ਕੇ ਲੋਕਾਂ ਦਾ ਏਕਾ ਬਹੁਤ ਹੈ। ਇਸ ਕਰਕੇ ਗੁਰਦੁਆਰਾ ਇੱਕ ਹੈ ਤੇ ਪੀਰਖਾਨਾ ਵੀ ਹੈ ਤੇ ਸਰਕਾਰੀ ਸਕੂਲ, ਸੈਕੰਡਰੀ ਸਕੂਲ, ਕੁੜੀਆਂ ਵਾਲਾ ਸਕੂਲ ਤੇ ਹੋਰ ਬਹੁਤ ਇਤਿਹਾਸਕ ਦੇ ਯਾਦਗਾਰਾਂ ਹੈਗੀਆਂ ਨੇ। ਇੱਕ ਬਾਬਾ ਆਲਾ ਸਿੰਘ ਦਾ, ਸਭ ਤੋਂ ਪਹਿਲਾਂ ਬਾਬਾ ਆਲਾ ਸਿੰਘ ਇੱਥੇ ਆਏ, ਉੱਥੇ ਹੀ ਗੁਰਦੁਆਰਾ ਸਾਹਿਬ ਬਣਿਆ ਤੇ ਬਾਬਾ ਆਲਾ ਸਿੰਘ ਨੇ ਆ ਕੇ ਇੱਥੇ ਆ ਕੇ ਇੱਕ ਖੂਹ ਬਣਾਇਆ, ਉੱਥੋਂ ਲੋਕਾਂ ਨੇ ਪਾਣੀ ਦਾ ਇੰਤਜ਼ਾਮ ਕਰਦੇ ਰਹੇ।
ਤਾਂ ਬਾਬਾ ਜੀ, ਜਿਵੇਂ ਅਹ, ਆਪਾਂ ਕਹਿ ਦਈਏ ਵੀ ਪਿੰਡ ਦੇ ਵਿੱਚ ਇੱਕ ਜਿਹੜੀ ਉਹ ਹਵੇਲੀ ਵੀ ਬਣੀ ਹੋਈ ਹੈਗੀ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੀ, ਤਾਂ ਉਹ ਹਵੇਲੀ ਜਦੋਂ ਅਸੀਂ ਕੱਲ੍ਹ ਆਏ, ਅਸੀਂ ਉਹ ਹਵੇਲੀ ਦੇਖੀ, ਤਾਂ ਆਪਾਂ ਕਹਿ ਦਈਏ ਵੀ ਪ੍ਰਸ਼ਾਸਨ ਨੇ ਉਹ ਹਵੇਲੀ ਹੈ ਜਿਹੜੀ ਉਹ ਸਾਂਭ ਕੇ ਨਹੀਂ ਰੱਖੀ ਹੈਗੀ। ਜੇ ਪ੍ਰਸ਼ਾਸਨ ਉਹ ਹਵੇਲੀ ਦੀ ਸਾਂਭ ਸੰਭਾਲ ਕਰਦਾ ਤਾਂ ਨੌਜਵਾਨਾਂ ਨੂੰ ਅੱਜ ਆ ਜਿਹੜੀ ਉਹਦੇ ਬਾਰੇ ਨੌਲੇਜ ਹੁੰਦੀ, ਉਹਦੇ ਬਾਰੇ ਪਤਾ ਹੁੰਦਾ ਕਿ ਉਸਦੇ ਪਿੱਛੇ ਦਾ ਇਤਿਹਾਸ ਕੀ ਹੈ। ਲੱਗਦਾ ਨਹੀਂ ਵੀ ਪ੍ਰਸ਼ਾਸਨ ਨੂੰ ਸੰਭਾਲਣੀ ਚਾਹੀਦੀ ਸੀ?
ਤੇ ਉਹਦੇ ਪ੍ਰਸ਼ਾਸਨ ਨੇ ਇਹਦਾ ਸੰਭਾਲਣ ਦੀ ਕੋਸ਼ਿਸ਼ ਬ- ਜਿਹੜੀ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਜਾਂ ਪੰਚਾਇਤ ਸੀ, ਉਹਨਾਂ ਨੇ ਬਹੁਤ ਉਪਰਾਲੇ ਕੀਤੇ। ਇੱਕ ਥੋੜ੍ਹੀ ਥੋੜ੍ਹੀ ਜਿਹੀ ਗਲਤੀ ਹੋ ਗਈ ਸੇਵਾ ਸਿੰਘ ਦੇ ਪਰਿਵਾਰ ਤੋਂ ਹੀ, ਤੇ ਉਹਦੇ ਵਿੱਚ ਗਲਤੀ ਇੰਨੀ ਕੀ ਸੀ ਵੀ ਉਹ ਮ, ਕਿਸੇ ਇੱਥੇ ਨਰਦੇਵ ਸਿੰਘ ਐਡਵੋਕੇਟ ਸੀ ਬਠਿੰਡੇ, ਉਹਨੂੰ ਜਿਵੇਂ ਉਹ ਜਿਹੀ ਹਵੇਲੀ ਪਹਿਲਾਂ ਬਾਏ ਕਰ ਚੁੱਕੇ ਸੀਗੇ ਤੇ ਉਹ ਬਚਪਨ ਦੇ ਵਿੱਚ ਬਹਿ ਚੁੱਕੇ, ਉਹ ਵੀ ਉਹਨੂੰ ਇੰਨੀ ਸੂਝ ਨਹੀਂ ਸੀ ਵੀ ਆਪਾਂ ਇਹ ਯਾਦਗਾਰਾਂ ਵੇਚਣੀ ਚਾਹੀਦੀ ਆ। ਤੇ ਹੁਣ ਪਿੰਡ ਦੀ ਪੰਚਾਇਤ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਕੱਠੇ ਹੋ ਕੇ ਹੁਣ ਉਹ ਪਰਿਵਾਰ ਤੋਂ ਵਾਪਸ ਕਰਾਈ। ਉਹ ਕਹਿੰਦੇ ਸਾਤੋਂ ਸਾਡੇ ਵਡੇਰਿਆਂ ਨੇ ਕੁਛ ਕਰਤਾ, ਹੁਣ ਅਸੀਂ ਪਿੰਡ ਨੂੰ ਫ੍ਰੀ ਇਹ ਯਾਦਗਾਰ ਵਾਸਤੇ ਹਵੇਲੀ ਦੇਵਾਂਗੇ। ਹੁਣ ਪਿਛਲੇ ਸਾਲ ਹੀ ਉਹਨਾਂ ਨੇ ਇਹ ਸਮਝੌਤਾ ਹੋਇਆ ਤੇ ਉਹਨਾਂ ਨੇ ਜਿਹੜੀ ਹਵੇਲੀ ਹੈ ਉਹ ਪਿੰਡ ਦੀ ਪੰਚਾਇਤ ਨੂੰ ਤੇ ਗੁਰਦੁਆਰਾ ਕਮੇਟੀ ਨੂੰ ਲਿਖ ਕੇ ਦੇਤਾ, ਜਿੱਥੇ ਮਰਜ਼ੀ ਵਰਤੋ, ਜੋ ਮਰਜ਼ੀ ਯਾਦਗਾਰ ਬਣਾਓ। ਇਸ ਕਰਕੇ ਹੁਣ ਉਹ ਯਾਦਗਾਰ ਦੀ ਬਣ ਬਣਨੀ ਸ਼ੁਰੂ ਵੀ ਹੋ ਗਈ। ਮੇਰਾ ਖਿਆਲ ਵੀਹ ਲੱਖ ਦੇ ਕਰੀਬ ਇੱਥੋਂ ਤੇ ਰੁਪਈਆ ਸਰਕਾਰ ਨੇ ਵੀ ਦੇਤਾ ਤੇ ਪੰਜ ਲੱਖ ਮੀਤ ਹਰ ਨੇ ਵੀ ਭੇਜਿਆ ਇਹ ਯਾਦਗਾਰ ਵਾਸਤੇ, ਵੀ ਇਹ ਹੁਣ ਹੁਣ ਬਹੁਤ ਵਧੀਆ ਯਾਦਗਾਰ ਬਣ ਜਾਣੀ ਆ ਕਮੇਟੀ ਦੇ ਉਪਰਾਲੇ ਨਾਲ।
ਤਾਂ ਬਾਪੂ, ਇੱਕ ਨਾ ਪਿੰਡ 'ਚ ਇੱਥੇ ਆਪਾਂ ਕਹਿ ਦਈਏ ਵੀ ਬਹੁਤ ਹੀ ਜਿਹੜੀ ਉਹ ਬਰਸੀ ਆ ਬਣਾਈ ਜਾਂਦੀ ਆ, ਉਸ ਬਰਸੀ ਦੇ ਪਿੱਛੇ ਦਾ ਕੀ ਇਤਿਹਾਸ ਆ?
ਬਰਸੀ ਦੇ ਵਿੱਚ ਵੀ ਨਵੇਂ ਆਪਣੇ ਜਾਂ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਪਾਂ ਹਰ ਸਾਲ ਮਨਾਉਂਦੇ ਹਾਂ। ਜਿਵੇਂ ਆਪਾਂ ਸ਼ਹੀਦਾਂ ਦੇ ਜੋੜ ਮੇਲੇ ਬਣਾਉਂਦੇ ਹਾਂ, ਚਾਹੇ ਫਤਿਹਗੜ੍ਹ ਸਾਹਿਬ ਹੋਏ, ਚਾਹੇ ਅਨੰਦਪੁਰ ਸਾਹਿਬ ਹੋਏ, ਕਿਤੇ ਵੀ ਹੋਈਏ, ਇਸ ਤਰ੍ਹਾਂ ਉਸ ਨੂੰ ਪੀੜ੍ਹੀ ਦਰ ਪੀੜ੍ਹੀ ਚੱਲਦਾ ਰੱਖਣ ਵਾਸਤੇ ਵੀ ਜਿਵੇਂ ਨਵੀਂ ਪੀੜ੍ਹੀ ਦੇ ਇਤਿਹਾਸ ਨਾਲ ਜੁੜਦੀ ਹੈ, ਵੀ ਕੁਰਬਾਨੀਆਂ ਦੇ ਨਾਲ ਜੁੜਦੀ ਆ, ਮੰਗਾਂ ਖਾਤਰ ਜਾਂ ਆਪਾਂ ਸਰਕਾਰ ਦੇ ਖਿਲਾਫ ਕੋਈ ਮੰਗਾਂ ਹੁੰਦੀਆਂ ਨੇ ਉਹਦੀ ਖਾਤਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹਰ ਸਾਲ ਦੀ ਤਰ੍ਹਾਂ ਤਾਂ ਉਹ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ।
ਤਾਂ ਜਿਵੇਂ ਬਾਪੂ ਆਪਾਂ ਕਹਿ ਦਈਏ, ਆਪਾਂ ਚਾਹੇ ਛੋਟੇ ਪਿੰਡ ਹੀ ਦੇਖ ਲਈਏ ਹਨਾ, ਉਹਨਾਂ 'ਚ ਵੀ ਗੁਰੂ ਘਰ ਆ ਜਿਹੜੇ ਉਹ ਚਾਰ ਚਾਰ ਬਣਾਏ ਪਏ ਆ, ਪਰ ਇੱਥੇ ਇਸ ਪਿੰਡ ਦੇ ਵਿੱਚ ਸਿਰਫ ਇੱਕ, ਐਡਾ ਵੱਡਾ ਪਿੰਡ ਹੈ ਫਿਰ ਵੀ ਇੱਕ ਗੁਰੂ ਘਰ ਆ। ਤਾਂ ਜਿਹੜਾ ਉਹ ਗੁਰੂ ਘਰ ਆ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦਾ ਗਾ ਤੇ ਹੋਰਾਂ ਨੂੰ ਵੀ ਕਹਿੰਦਾ ਵੀ ਹਾਂ ਇੱਕ ਜਿਹੜਾ ਹੋਣਾ ਚਾਹੀਦਾ ਗਾ ਗੁਰੂ ਘਰ, ਹਰੇਕ ਪਿੰਡ 'ਚ ਇੱਕ ਹੋਣਾ ਚਾਹੀਦਾ। ਤਾਂ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਗੁਰੂ ਘਰ ਦਾ ਵੱਡਾ ਇੱਕ ਹੋਣ ਦਾ ਕਾਰਨ ਤਾਂ ਇਹੀ ਹੈ, ਜਦੋਂ ਸ਼ਹੀਦ ਸੇਵਾ ਸਿੰਘ ਦੇ ਦਿਨ ਮਨਾਉਂਦੇ ਨਾ ਸਾਲ ਦੇ ਬਾਅਦ, ਉਦੋਂ ਵਿੱਚ ਹਰ ਬੰਦੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਇਕੱਠੇ ਹੋ ਜਾਂਦੇ ਹਾਂ। ਜਿਹੜੇ ਆਪਦੇ ਮਤਭੇਦ, ਆਪਣੇ ਲੜਾਈਆਂ ਝਗੜੇ ਹੁੰਦੇ ਆ, ਗੁੱਸੇ ਗਿਲੇ ਹੁੰਦੇ ਆ, ਉਹ ਸਾਰੇ ਭੁਲਾ ਕੇ ਅਸੀਂ ਇਕੱਠੇ ਹੋ ਜਾਂਦੇ ਆ। ਜਿਹੜੇ ਮਾੜੇ ਮੋਟੇ ਉੱਨੀ ਇੱਕੀ ਮਤਭੇਦ ਹੁੰਦੇ ਆ, ਉਹ ਅਸੀਂ ਸਾਰੇ ਭੁਲਾ ਕੇ ਭੁਲਾ ਕੇ ਇਕੱਠੇ ਹੋ ਜਾਂਦੇ ਆ। ਜੇ ਕਿਤੇ ਮਤਭੇਦ ਕਿਸੇ ਦਾ ਹੁੰਦਾ ਵੀ ਹੈ ਤੇ ਸਾਡੇ ਪਿੰਡ ਦੇ ਸਿਆਣੇ ਸੂਝਵਾਨ ਪੰਚਾਇਤ ਦੇ, ਪਹਿਲਾਂ ਵੀ ਪੰਚਾਇਤਾਂ ਰਹੀਆਂ ਨੇ, ਹੁਣ ਸਿਆਏ ਬਾਕੀ ਪੰਚਾਇਤਾਂ ਤੋਂ ਬਿਨਾਂ ਜਿਹੜੇ ਆਮ ਪਤਵੰਤੇ ਸੱਜਣ ਨੇ, ਉਹ ਇਕੱਠੇ ਹੋ ਕੇ ਇਹਨਾਂ ਗੱਲਾਂ ਦੀ ਪ੍ਰੇਰਿਤ ਦਿੰਦੇ ਨੇ ਵੀ ਇੱਕ ਗੁਰੂ ਘਰ ਵਰਗੀ ਰੀਸ ਨਹੀਂ ਹੈ, ਆਪਾਂ ਮੱਥਾ ਹੀ ਟੇਕਣਾ, ਆਪਾਂ ਗੁਰੂ ਸਾਹਿਬ ਨੂੰ ਮੰਨਣਾ, ਨਤਮਸਤਕ ਹੋਣਾ। ਇਸ ਕਰਕੇ ਗੁਰੂ ਇੱਕ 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 ਗੁਰੂ ਘਰ ਹੋਣਾ ਬੜਾ ਜ਼ਰੂਰੀ ਹੈ। ਇਸ ਕਰਕੇ ਉਹ ਉਹਨਾਂ ਦੀ ਪ੍ਰੇਰਨਾ ਦਾ ਸਦਕਾ ਹੀ ਹੈ ਜਿਹੜਾ ਅਸਲ ਸ਼ਹੀਦ ਸੇਵਾ ਸਿੰਘ ਦਾ ਦਿਨ ਮਨਾਉਂਦੇ ਆ, ਉਹਦਾ ਕਰਕੇ ਅਸੀਂ ਇਕੱਠੇ ਹੋ ਜਾਂਦੇ ਹਾਂ ਤੇ ਉਹਦੇ ਕਰਕੇ ਪ੍ਰੇਰਨਾ ਇਹੀ ਮਿਲਦੀ ਹੈ ਵੀ ਆਪਾਂ ਗੁਰੂ ਘਰ ਇੱਕ ਹੈ।
ਤਾਂ ਬਾਪੂ, ਹੁਣ ਤੁਹਾਡੀ ਉਮਰ ਵੀ ਕਾਫੀ ਹੋ ਚੁੱਕੀ ਹੈ, ਤਾਂ ਤੁਸੀਂ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਪਿੰਡ ਦੇ ਵਿੱਚ ਕੀ ਕੀ ਬਦਲਾਅ ਦੇਖੇ ਆ?
ਅਸੀਂ ਬਦਲਾਅ ਤਾਂ ਇਹੀ ਦੇਖਿਆ ਵੀ ਪਿੰਡ ਦੇ ਜਿਹੜੇ ਵਿਕਾਸ ਹੋਏ ਨੇ, ਇਹਦੇ ਵਿੱਚ ਲੋਕਾਂ ਨੇ ਇਕੱਠੇ ਹੋਣੇ, ਸਭ ਤੋਂ ਇਹਨਾਂ ਤੋਂ ਇਹੀ ਸੇਵਾ ਮਿਲਦੀ ਹੈ, ਸਿੱਖਿਆ ਮਿਲਦੀ ਹੈ ਸੇਵਾ ਸਿੰਘ ਦੇ ਤੋਂ। ਉਹਦੇ ਨਾਲ ਜੋ ਹਰ ਸਾਲ ਇਕੱਠੇ ਹੁੰਦੇ ਨੇ ਰਾਗੀ ਢਾਡੀ ਕਵੀਸ਼ਰ ਤੇ ਪ੍ਰਚਾਰਕ ਆਉਂਦੇ ਆ, ਉਹਨਾਂ ਦੇ ਅਮਲ ਕਰਕੇ ਸਾਡੇ ਲੋਕਾਂ ਨੂੰ ਇਕੱਠਾ ਹੋਣ ਦਾ ਮੌਕਾ ਮਿਲਦਾ। ਹੁਣ ਬਾਕੀ ਇੱਥੇ ਕਿਸਾਨ ਯੂਨੀਅਨ ਦੇ ਜਿਹੜੇ ਜਥੇਬੰਦੀਆਂ ਵੀ ਨੇ, ਇੱਥੇ ਸਾਡੇ ਕਿਸਾਨ ਯੂਨੀਅਨ ਏਕਤਾ ਡਕੌਂਦਾ, ਕਿਸਾਨ ਕਿਸਾਨ ਯੂਨੀਅਨ ਕਾਦੀਆਂ, ਕਿਸਾਨ ਯੂਨੀਅਨ ਯੂਨੀਅਨ ਸਿੱਧੂਪੁਰ, ਤੇ ਇਹ ਸਾਰੀਆਂ ਤੇ ਤਿੰਨ ਜਥੇਬੰਦੀਆਂ ਮੇਨ ਕਰਕੇ ਸਾਡੇ ਕੰਮ ਕਰਦੀਆਂ ਨੇ। ਤੇ ਜਿਹੜੇ ਹੁਣ ਕਿਸਾਨ ਯੂਨੀਅਨ ਆਪਣੀ ਕਾਦੀਆਂ ਗਾ, ਉਹਦਾ ਮੈਂ ਸੂਬੇ ਦਾ ਮੀਤ ਪ੍ਰਧਾਨ ਹੈ। ਤੇ ਇਸ ਕਰਕੇ ਮੈਂ ਪਹਿਲਾਂ ਬਚਪਨ ਤੋਂ ਚਾਲੀ ਸਾਲ ਦੇ ਕਰੀਬ ਹੋ ਗਏ ਸਾਨੂੰ ਇਹ ਇਸ ਕੰਮ ਸੇਵਾ ਕਰਦਿਆਂ ਨੂੰ।
ਇਹਦੇ ਵਿੱਚ ਪਹਿਲਾਂ ਮੈਂ ਪਿੰਡ ਦਾ ਪ੍ਰਧਾਨ ਬਣਿਆ, ਪਹਿਲਾਂ ਵਰਕਰ ਸੀ, ਫਿਰ ਪਿੰਡ ਦਾ ਪ੍ਰਧਾਨ, ਫਿਰ ਬਲਾਕ ਪ੍ਰਧਾਨ, ਜ਼ਿਲ੍ਹੇ ਦਾ ਮੀਤ ਪ੍ਰਧਾਨ, ਫਿਰ ਜ਼ਿਲ੍ਹਾ ਸਰਪ੍ਰਸਤ ਪ੍ਰਧਾਨ। ਉਸ ਤੋਂ ਬਾਅਦ ਫਿਰ ਮੈਨੂੰ ਥੋੜ੍ਹੇ ਸਮੇਂ, ਮੇਰਾ ਖਿਆਲ ਜੂਨ ਤੋਂ ਲੈ ਕੇ ਤੇ ਹੁਣ ਮੈਨੂੰ ਜ਼ਿਲ੍ਹੇ ਸੂਬੇ ਦਾ ਮੀਤ ਪ੍ਰਧਾਨ ਬਣਾਇਆ ਗਿਆ। ਇਹਦੇ ਵਿੱਚ ਐਂ ਵੀ ਜੋ ਸੇਵਾ ਕਰਾਂਗੇ ਤਾਂ ਆਪਦੇ ਆਪ ਹੀ ਆਪਾਂ ਨੂੰ ਮਾਨ ਸਨਮਾਨ ਮਿਲਦਾ ਹੈ।
ਤਾਂ ਬਾਪੂ ਜੀ, ਜਿਵੇਂ ਗੱਲ ਕਰ ਲਈ ਜਾਵੇ ਕਿ ਜਿਹੜੇ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਸੀ, ਉਹ ਕਿਦੋਂ ਉਹਨਾਂ ਦੀ ਜੀਵਨ ਸ਼ੈਲੀ ਦੀ ਗੱਲ ਕਰੀਏ ਤਾਂ ਕਿੱਦਾਂ ਦੀ ਉਹਨਾਂ ਦੀ ਜੀਵਨ ਸ਼ੈਲੀ ਸੀ, ਕਿੱਦਾਂ ਦੀ ਜ਼ਿੰਦਗੀ ਬਤੀਤ ਕਰਦੇ ਸੀ?
ਸਰਦਾਰ ਸੇਵਾ ਸਿੰਘ ਠੀਕਰੀਵਾਲਾ, ਉਹ ਤਕਰੀਬਨ ਅਠਾਰਾਂ ਸੌ ਛਿਆਸੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਉਹਦੇ ਵਿੱਚ ਬਚਪਨ ਤੋਂ ਲੈ ਕੇ, ਪਹਿਲਾਂ ਬਚਪਨ ਦਾ ਉਹਦਾ ਜਿਹੜਾ ਇਹ ਕੋਠੀ ਵਿੱਚ ਇੱਥੇ ਹਵੇਲੀ ਵਿੱਚ ਜਨਮ ਹੋਇਆ। ਜਨਮ ਹੋਣ ਤੋਂ ਬਾਅਦ ਜਦੋਂ ਉਹਦੀ ਸੁਰਤ ਸੰਭਲੀ ਤੇ ਉਹਨੇ ਪੜ੍ਹਾਈ ਪਟਿਆਲਾ ਕਾਲਜ ਵਿੱਚ ਕੀਤੀ, ਪਹਿਲਾਂ ਸਕੂਲ 'ਚ ਕੀਤੀ, ਫਿਰ ਪਟਿਆਲਾ ਕਾਲਜ ਵਿੱਚ ਉੱਥੋਂ ਸਿੱਖਿਆ ਪ੍ਰਾਪਤ ਕੀਤੀ। ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਸਭ ਤੋਂ ਪਹਿਲਾਂ ਸਿੱਖਿਆ ਜ਼ਰੂਰੀ ਹੈ ਮਨੁੱਖ ਵਾਸਤੇ। ਇਹਦੇ ਵਿੱਚ ਪਿੰਡ 'ਚ ਉਹਨੇ ਪ੍ਰਚਾਰ ਕੀਤਾ ਸਿਆਣੇ ਸਿਆਣੇ ਬੰਦਿਆਂ ਨੂੰ ਵਿੱਚ ਲੈ ਕੇ, ਪਤਵੰਤਿਆਂ ਨੂੰ, ਵੀ ਪਿੰਡ ਦਾ ਆਪਾਂ ਸਕੂਲ ਖੋਲ੍ਹਿਆ ਜਾਵੇ। ਤੇ ਉਦੋਂ ਪਿੰਡ 'ਚ ਕੋਈ ਸਕੂਲ ਵੀ ਨਹੀਂ ਸੀ। ਫਿਰ ਉਹਨੇ ਸਕੂਲ ਗੁਰਦੁਆਰਾ ਦੇ ਵਿੱਚ ਗੁਰਦੁਆਰਾ ਸਥਾਪਿਤ ਕਰਕੇ ਗੁਰਦੁਆਰੇ ਵਿੱਚ ਹੀ ਉਹਨੇ ਇੱਕ ਪ੍ਰਾਇਮਰੀ ਸਕੂਲ ਖੋਲ੍ਹਿਆ ਪੰਜ ਤੱਕ। ਉਹਦੇ ਵਿੱਚ ਪ੍ਰਾਈਵੇਟ ਪਹਿਲਾਂ ਟੀਚਰ ਰੱਖੇ। ਉਹਦੇ ਵਿੱਚ ਗੁਰਦੁਆਰੇ ਵਿੱਚੋਂ ਹੀ ਉਹਨਾਂ ਨੇ ਕੁਛ ਆਪਦੀ ਜਾਇਦਾਦ ਦੇ ਵਿੱਚੋਂ ਗੁਰਦੁਆਰੇ ਦੇ ਵਿੱਚ ਹੀ ਤਨਖਾਹ ਦੇ ਕੇ ਉਹਨਾਂ ਸਮੇਂ ਦੇ ਵਿੱਚ ਟੀਚਰ ਰੱਖ ਕੇ ਪੰਜਵੀਂ ਤੱਕ ਦੀ ਪੜ੍ਹਾਈ ਜਿਹੜੀ ਕਰਾਈ ਹੈ, ਉਹ ਗੁਰਦੁਆਰਾ ਸਾਹਿਬ ਚੋਂ ਹੀ ਸ਼ੁਰੂ ਕੀਤੀ ਹੈ ਉਹਨਾਂ ਨੇ। ਉਹ ਜਿਹੜੇ ਵੱਡੇ ਸਕੂਲ ਹੋਣ ਦਾ ਕਾਰਨ ਜਾਂ ਇੱਥੇ ਪੜ੍ਹਾਈ ਵਿੱਦਿਆ ਦਾ ਕਾਰਨ ਤਾਂ ਸਾਡੇ ਸ਼ਹੀਦ ਸੇਵਾ ਸਿੰਘ ਇਹ ਇਹੀ ਸਭ ਤੋਂ ਪਹਿਲਾਂ ਮੋਢੀ ਰਹੇ ਨੇ ਸਿੱਖਿਆ ਪ੍ਰਾਪਤ ਕਰਨ ਵਾਸਤੇ।
ਤਾਂ ਬਾਪੂ, ਜਿਵੇਂ ਪਿੰਡ ਨੂੰ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੇ ਨਾਂ ਨਾਲ ਜਾਣਿਆ ਜਾਂਦਾ ਗਾ, ਤਾਂ ਪਿੰਡ ਦੇ ਵਿੱਚ ਕਿਹੜੇ-ਕਿਹੜੇ ਵਿਕਾਸ ਕਾਰਜ ਕੀਤੇ ਗਏ ਹੈਗੇ?
ਤੇ ਉਹਨਾਂ ਨੇ ਸੇਵਾ ਸਿੰਘ ਨੇ ਜਦੋਂ ਪੜ੍ਹਾਈ ਤੋਂ ਬਾਅਦ, ਸਕੂਲ ਤੋਂ ਬਾਅਦ ਫਿਰ ਉਹਨਾਂ ਨੇ ਉੱਪਰ ਉੱਠ ਕੇ ਫਿਰ ਸਿੱਖੀ ਲਹਿਰ ਦੇ ਵਿੱਚ ਪਹਿਲਾਂ ਨੌਕਰੀ ਮਿਲੀ ਉਹਨਾਂ ਨੂੰ ਸਿਹਤ ਮਹਿਕਮੇ 'ਚ। ਨੌਕਰੀ ਛੱਡ ਕੇ ਫਿਰ ਉਦੋਂ ਬਾਅਦ ਸਿੱਖੀ ਲਹਿਰ 'ਚੋਂ ਇਹ ਕੁੱਦ ਪਏ ਤੇ ਉਹਦੇ ਵਿੱਚ ਆਪ ਥਾਂ ਥਾਂ ਪ੍ਰਚਾਰ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ, ਅੰਮ੍ਰਿਤ ਸੰਚਾਰ ਕਰਾਉਣਾ, ਕਿਤੇ ਪਿੰਡ ਵੀ ਕਰਾਉਣਾ। ਇੱਥੇ ਲੋਕ ਪਹਿਲਾਂ ਇਹਨੂੰ ਸਭਾ ਕਹਿੰਦੇ ਹੁੰਦੇ ਵੀ ਸਭਾ ਲੱਗਦੀ ਹੈ। ਲੋਕ ਉਹਨਾਂ ਨੇ ਇਕੱਠੇ ਕਰਨੇ, ਤਕਰੀਬਨ ਹਰੇਕ ਸਾਲ ਦੇ ਵਿੱਚ ਦੋ ਵਾਰੀ ਉਹਨਾਂ ਨੇ ਸਭਾ ਲਾਉਣੀ ਇੱਥੇ, ਤੇ ਆਮ ਲਵੇ ਲਾਉਣ ਦੇ ਪ੍ਰਚਾਰਕਾਂ ਨੂੰ, ਸਿੱਖੀ ਦੇ ਪ੍ਰਚਾਰਕਾਂ ਨੂੰ ਜਾਂ ਹੋਰ ਇੱਥੇ ਇਕੱਠ ਕਰਕੇ ਇੱਥੇ ਲੋਕਾਂ ਨੂੰ ਸਿੱਖੀ ਦਾ ਪ੍ਰਚਾਰ ਕਰਨਾ। ਤੇ ਸਿੱਖੀ ਦਾ ਪ੍ਰਚਾਰ ਕਰਕੇ ਇਹਦਾ ਕਰਕੇ ਉਹ ਨੌ ਲੋਕ ਦੇ ਵਿੱਚ ਹਰਮਨ ਪਿਆਰਾ ਹੋ ਗਿਆ ਲੋਕਾਂ ਦੇ ਵਿੱਚ। ਫਿਰ ਉਹ ਤੋਂ ਬਾਅਦ ਉਹਨਾਂ ਨੇ ਕਾਨਫਰੰਸਾਂ ਕਰਨੀਆਂ, ਜਿਵੇਂ ਲਵੇ ਤਖਤੂਪੁਰਾ ਮੇਲਾ ਜਾਣਾ ਤੇ ਉਹ ਤੋਂ ਬਾਅਦ ਦਮਦਮਾ ਸਾਹਿਬ ਜਾਣਾ, ਜਿੱਥੇ ਵੱਡੇ ਵੱਡੇ ਇਕੱਠ ਹੋਣੇ, ਉੱਥੇ ਉਹਨੇ ਕਾਨਫਰੰਸਾਂ ਕਰਨੀਆਂ ਤੇ ਸਿੱਖੀ ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਜੋੜਨਾ। ਅੰਗਰੇਜ਼ ਸਰਕਾਰ ਦੇ ਖਿਲਾਫ ਉਹਨਾਂ ਨੇ ਸਾਰੀ ਗੱਲ ਦੱਸਣੀ ਵੀ ਆਪਾਂ ਨੂੰ ਲੁੱਟ ਰਹੇ ਨੇ, ਆਪਣੀ ਜਿਹੜੀ ਕਮਾਈ ਹੈ ਉਹ ਬਾਹਰ ਜਾ ਰਹੀ ਹੈ, ਕੱਚਾ ਮਾਲ ਆਪਾਂ ਨੂੰ ਭੋਗ ਦੇ ਭਾਅ ਲੁੱਟਿਆ ਜਾ ਰਿਹਾ। ਇਸ ਕਰਕੇ ਉਹ ਸਿੱਖੀ ਦੇ ਨਾਲ ਜੁੜ ਕੇ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ।
ਤਾਂ ਬਾਪੂ ਜੀ, ਇੱਕ ਨਾ ਇੱਥੇ ਹਵੇਲੀ ਕੋਲ ਆਪਾਂ ਕਹਿ ਦਈਏ ਗੋਲ ਚੌਂਕ ਆ ਜਿਹੜਾ ਉਹ ਬਣਿਆ ਹੋਇਆ, ਉਸ ਗੋਲ ਚੌਂਕ ਦਾ ਕੀ ਇਤਿਹਾਸ ਹੈਗਾ?
ਉਹ ਵੀ ਸੇਵਾ ਸਿੰਘ ਦੀ ਜਗ੍ਹਾ ਹੀ ਸੀਗੀ ਉਹ, ਜਿਵੇਂ ਆਪਾਂ ਕਹਿੰਦੇ ਕਿਸੇ ਹਵੇਲੀ ਦੇ ਨਾਲ ਨਾਲ ਉਹ ਵੀ ਸੇਵਾ ਸਿੰਘ ਦਾ ਨਾਂ ਨਾਂ ਹੀ ਸੀ। ਉੱਥੇ ਵੀ ਉਹ ਇਕੱਠੇ ਇਕੱਠ ਵੱਠ ਕਰਕੇ ਉੱਥੇ ਲੋਕਾਂ ਨੂੰ ਪ੍ਰੇਰਿਤ ਕਰਦੇ, ਉਹਦੇ ਕੋਲੇ ਆਏ ਗਏ ਰਹਿੰਦੇ ਲਾਮੋਂ ਉਦੋਂ ਲੋਕ ਤੁਰ ਕੇ ਆਉਂਦੇ ਹੁੰਦੇ, ਜਿਹਨੇ ਬਰਨਾਲੇ ਨੂੰ ਜਾਣਾ, ਗਾਹਾਂ ਜਾਣਾ, ਰੋਤ ਰਾਤਾਂ ਕੱਟਣੀਆਂ। ਇਹਦੇ ਕੋਲੇ ਰਾਤ ਰਹਿਣ ਦਾ ਪ੍ਰਬੰਧ ਵੀ ਸੇਵਾ ਸਿੰਘ ਨੇ ਆਪ ਕਰਨਾ। ਉਸੇ ਲਵੇ ਨਾਲ ਰੋਟੀ ਬਿਸਤਰੇ ਦਾ ਕੰਮ ਸਾਰਾ ਕੰਮ ਇਹਨੇ ਆਪ ਦਾ ਕਰਨਾ, ਉਹਨਾਂ ਨੂੰ ਸਾਂਭਣਾ ਤੇ ਸੇਵਾ ਕਰਨੀ ਉਹਨਾਂ ਦੀ।
ਤਾਂ ਜਿਵੇਂ ਬਾਪੂ ਜੀ ਤੁਹਾਡੇ ਤੋਂ ਪਤਾ ਲੱਗਾ ਕਿ ਜਿਹੜੇ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲੇ ਸਨ, ਉਹ ਉਹਨਾਂ ਦਾ ਆਪਾਂ ਕਹਿ ਦਈਏ ਮੁੱਖ ਮੇਨ ਮੰਤਵ ਸੀ ਜਿਹੜਾ ਸਿੱਖੀ ਨਾਲ ਜੋੜਨਾ ਸੀ ਲੋਕਾਂ ਨੂੰ। ਤਾਂ ਉਸ ਤੋਂ ਬਾਅਦ ਫਿਰ ਤੁਸੀਂ ਕੀ ਪਹਿਲ ਕਦਮੀਆਂ ਕਰ ਰਹੇ ਜਾਂ ਪਿੰਡ ਦੇ ਲੋਕਾਂ ਨੇ ਕੀ ਪਹਿਲ ਕਦਮੀਆਂ ਕੀਤੀਆਂ ਨੇ ਲੋਕਾਂ ਨੂੰ ਸਿੱਖੀ ਨਾਲ ਜੋੜਨ ਲਈ?
ਸਿੱਖੀ ਨਾਲ ਜੋੜਨ ਵਾਸਤੇ ਸਾਡੇ ਹੁਣ ਇੱਥੇ ਸੱਤ ਗ੍ਰੰਥੀ ਰੱਖੇ ਹੋਏ ਆ ਪ੍ਰਚਾਰ ਵਾਸਤੇ। ਇਹਦੇ ਵਿੱਚ ਸੱਤ ਗ੍ਰੰਥ ਵਿੱਚੋਂ ਇੱਕ ਤਾਂ ਕਥਾਵਾਚਕ ਹੈ, ਉਹ ਨਾਲ ਤਾਂ ਲੋਕਾਂ ਨੂੰ ਤੜਕੇ ਉੱਠ ਕੇ ਕਥਾ ਕਰਦਾ, ਗੁਰਬਾਣੀ ਦੀ ਕਥਾ ਕਰਕੇ ਸਿੱਖੀ ਨਾਲ ਜੋੜਦਾ ਵੀ ਗੁਰੂਆਂ ਨੇ ਕੀ ਕੀਤਾ ਤੇ ਆਮ ਸਿੱਖਾਂ ਸ਼ਹੀਦਾਂ ਨੇ ਕੀ ਕੀਤਾ। ਉਹ ਦੂਜੇ ਨੰਬਰ ਤੇ ਸਾਡੇ ਇੱਥੇ ਵਿੱਚ ਉਹ ਟ੍ਰੇਨਿੰਗ ਦਿੰਦਾ। ਉਹਦੇ ਵਿੱਚ ਜਿਹੜਾ ਕਥਾਵਾਚਕ ਹੈ, ਇੱਥੇ ਢਾਡੀ, ਰਾਗੀ ਤੇ ਤਬਲਾ ਵਾਚਕ, ਸੰਗੀਤ ਦਾ ਜਿਹੜੇ ਵਿਦਿਆਲਿਆ ਖੋਲ੍ਹਿਆ ਗਿਆ ਉਹਦਾ, ਉਹਦੇ ਵੱਲੋਂ ਉਹਨੂੰ ਟ੍ਰੇਨਿੰਗ ਦਿੰਦੇ ਨੇ। ਹੁਣ ਸਾਡੇ ਇੱਥੇ ਇੱਕ ਰਾਗੀ ਜਥਾ ਤਿਆਰ ਹੋ ਗਿਆ, ਇੱਕ ਢਾਡੀ ਜਥਾ ਤਿਆਰ ਹੋ ਗਿਆ, ਕਵੀਸ਼ਰੀ ਜਥਾ ਤਿਆਰ ਹੋ ਗਿਆ। ਇਹਦੇ ਵਿੱਚ ਉਹ ਸਿੱਖੀ ਨੂੰ ਪ੍ਰਚਾਰ ਲੈ ਕੇ ਇੰਨਾ ਪ੍ਰਚਾਰ ਕਰਦਾ, ਹੁਣ ਜਿੰਨੇ ਵੀ ਘੱਟੋ ਘੱਟ ਮੇਰਾ ਖਿਆਲ ਇੱਥੇ ਸੱਠ ਸੱਤਰ ਬੱਚੇ ਆਮ ਉਹਦੇ ਕੋਲ ਟ੍ਰੇਨਿੰਗ ਕਰਦੇ ਆ। ਤੇ ਉਦੋਂ ਵਜੋਂ ਇੱਕ ਉਹਨਾਂ ਦੀ ਜੇ ਬੱਚੇ ਟ੍ਰੇਨਿੰਗ ਵੀ ਕਰਦੇ ਆ ਵੀ ਕਿਤੇ ਪੜ੍ਹਾਈ ਵਿੱਚ ਕਮਜ਼ੋਰ ਨਾ ਰਹਿ ਜਾਣ, ਉਹਨਾਂ ਦੀ ਖਾਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਟੀਚਰ ਰੱਖ ਲਿਆ ਉਹਨਾਂ ਨੂੰ ਮਤਲਬ ਟਿਊਸ਼ਨ ਕਰਾਉਣ ਵਾਸਤੇ, ਵੀ ਤਾਂ ਕਿ ਬੱਚੇ ਇਹ ਪੜ੍ਹਾਈ ਕਰਨ ਪਿੱਛੇ ਨਾ ਰਹਿ ਜਾਣ। ਤੇ ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸੁਚੱਜੇ ਢੰਗ ਨਾਲ ਚੱਲ ਰਹੀ ਹੈ। ਤਕਰੀਬਨ ਵੀਹ ਲੱਖ ਦੇ ਵਿੱਚ ਆਹ ਸਾਡਾ ਐਸਟੀਮੇਟ ਹੈ ਜਿਹੜਾ ਸਾਰੇ ਪਿੰਡ ਦੇ ਉੱਪਰ ਦੀ ਖੰਭੇ ਲਵਾ ਕੇ ਲਾਈਟਾਂ ਤੇ ਸਾਰੇ ਖੰਭਿਆਂ ਦੇ ਉੱਤੇ ਸਿੱਖੀ ਦਾ ਪ੍ਰਚਾਰ ਵਾਸਤੇ ਛੋਟੇ ਛੋਟੇ ਸਪੀਕਰ ਲਾ ਰਹੇ ਆ, ਵੀ ਗੁਰਦੁਆਰੇ ਕੋਈ ਵੀ ਪ੍ਰੋਗਰਾਮ ਹੋਵੇ ਤਾਂ ਕੋਈ ਐ ਨਾ ਕਹੇ ਵੀ ਮੈਨੂੰ ਸਿੱਖੀ ਪ੍ਰਚਾਰ ਦਾ ਕੋਈ ਪਤਾ ਨਹੀਂ ਲੱਗ ਰਿਹਾ। ਤੇ ਹਰ ਸਾਲ ਦੀ ਤਰ੍ਹਾਂ ਇੱਥੇ ਇੱਕੀ ਜਨਵਰੀ ਨੂੰ ਅੰਮ੍ਰਿਤ ਸੰਚਾਰ ਹੁੰਦਾ। ਬਹੁਤ ਆਪਣੇ ਜਿਹੜੇ ਇੱਥੇ ਦੇ ਲੋਕ ਨੇ ਉਹ ਅੰਮ੍ਰਿਤ ਛਕ ਕੇ ਸਿੰਘ ਸਜਦੇ ਆ। ਇੱਕੀ ਹਰ ਸਾਲ ਇੱਕੀ ਇੱਕੀ ਜਨਵਰੀ ਨੂੰ ਧਰਮ ਪ੍ਰਚਾਰ ਤੇ ਅੰਮ੍ਰਿਤ ਦਾ ਸੰਚਾਰ ਹੋ ਜਾਂਦਾ ਤੇ ਬਹੁਤ ਲੋਕ ਗੁਰੂ ਦੇ ਲੜ ਲਾ ਕੇ ਗੁਰੂ ਵਾਲੇ ਬਣਦੇ ਨੇ।
ਤਾਂ ਅੱਜ ਅਸੀਂ ਪਹੁੰਚੇ ਹਾਂ ਅਮਰ ਸ਼ਹੀਦ ਸਰਦਾਰ